Neha ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਸੀ, ਪਰ ਅੰਮ੍ਰਿਤ ਛਕਣ ਤੋਂ ਬਾਅਦ ਇਹ ਸਿੱਖੀ ਰੂਪ ਵਿੱਚ ਆਉਂਦੀ ਹੈ ਤੇ ਜਿਸ ਤੋਂ ਬਾਅਦ ਸਹੁਰਿਆਂ ਵੱਲੋਂ ਇਸ ਕੁੜੀ ਦਾ ਕਤਲ ਕਰ ਦਿੱਤਾ ਜਾਂਦਾ ਹੈ, ਜੋ ਕਿ ਸੋਸ਼ਲ ਮੀਡੀਆ ਉੱਪਰ ਬਹੁਤ ਜ਼ਿਆਦਾ ਵਿਵਾਦ ਵੀ ਚੱਲ ਰਿਹਾ ਹੈ। ਹਾਲ ਹੀ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਇਹਨਾਂ ਦੇ ਕੁੜੀ ਵਾਲਿਆਂ ਦੇ ਘਰੇ ਪਹੁੰਚਦੇ ਨੇ ਤੇ ਉੱਥੇ ਜਾ ਕੇ ਕੁਝ ਤਸਵੀਰਾਂ ਸ਼ੇਅਰ ਕਰਦੇ ਨੇ ਤੇ ਜਿਸ ਦੇ ਨਾਲ ਉਹ ਲਿਖਦੇ ਨੇ ਕਿ ਭੈਣ Neha ਦੇਵੀ ਦੇ ਕੇਸ 'ਚ ਪਰਿਵਾਰ ਨਾਲ ਮੁਲਾਕਾਤ ਅਤੇ ਕੇਸ ਦੀ ਜਾਣਕਾਰੀ ਲੈ ਕੇ ਪੁਲਿਸ ਅਧਿਕਾਰੀਆਂ ਨੂੰ ਮਿਲਿਆ ਗਿਆ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਜਿਨ੍ਹਾਂ ਦੇ ਕਤਲ ਦਾ ਕੇਸ ਦਰਜ ਸਾਰੇ ਰਿਮਾਂਡ ਤੇ ਨੇ। ਭੈਣ Neha ਦੇਵੀ ਦਾ ਪਤੀ ਮੁੰਡਾ ਖੁਦ ਫੌਜੀ, ਪਰਚਾ ਦਰਜ। ਸਹੁਰਾ ਐਕਸ ਆਰਮੀ, ਪਰਚਾ ਦਰਜ। ਸੱਸ ਪਰਚਾ ਦਰਜ। ਮੁੰਡੇ ਦੀਆਂ ਦੋਨੋਂ ਭੈਣਾਂ ਪਰਚਾ ਦਰਜ। ਮੁੰਡੇ ਦਾ ਤਾਇਆ ਪਰਚਾ ਦਰਜ। ਜਦੋਂ ਅੰਮ੍ਰਿਤਪਾਲ ਮਹਿਰੋਂ ਜੀ ਨੇ ਆਹ ਪੋਸਟ ਪਾਈ ਤਾਂ ਥੱਲੇ ਇੱਕ ਨੇ ਕਮੈਂਟ ਕਰਿਆ ਕਿ ਭਾਈ ਸਾਹਿਬ ਜੀ, ਪਹਿਲਾਂ ਦੋਨੋਂ ਪਾਸਿਆਂ ਦਾ ਪੱਖ ਜ਼ਰੂਰ ਸੁਣੋ, ਐਵੇਂ ਨਜਾਇਜ਼ ਨਾ ਇੱਕ ਫੌਜੀ ਵੀਰ ਦਾ ਪਰਿਵਾਰ ਰਗੜ ਦਿਓ। ਦੇਸ਼ ਲਈ ਇਹੀ ਫੌਜੀ ਵੀਰ ਸ਼ਹੀਦ ਹੋ ਕੇ ਡੱਬਿਆਂ 'ਚ ਬੰਦ ਹੋ ਕੇ ਆਉਂਦੇ ਆ, ਦੂਜਾ ਪੱਖ ਜ਼ਰੂਰ ਸੁਣਿਓ। ਬਹੁਤ ਕੇਸ ਹੋਏ ਆ, ਬਾਅਦ 'ਚ ਪਤਾ ਲੱਗਿਆ ਵੀ ਗੱਲਬਾਤ ਤਾਂ ਕੁਝ ਹੋਰ ਹੀ ਸੀ। ਇਸ ਦੇ ਨਾਲ ਹੀ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਨੇ ਜਵਾਬ ਦਿੰਦੇ ਹੋਏ ਲਿਖਿਆ ਕਿ ਇੰਨਾ ਕਸੂਰ ਸੀ ਵੀ ਇਹ ਹਿੰਦੂ ਪਰਿਵਾਰ 'ਚੋਂ ਹੋ ਕੇ ਬੱਚੀ ਨੇ ਅੰਮ੍ਰਿਤ ਛਕਿਆ, ਬਾਕੀ ਤੁਸੀਂ ਵੀ ਮਾਰੋ ਗੇੜਾ ਬਾਈ, ਕੀ ਪਤਾ ਮੈਂ ਗਲਤ ਹੋਵਾਂ, ਐਡਰੈਸ ਦੇਵਾਂ ਕਿ ਹੈਗਾ। ਇਹ ਵਾਲਾ ਜਵਾਬ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਉਸ ਮੁੰਡੇ ਨੂੰ ਦਿੱਤਾ। ਬਾਕੀ ਤੁਸੀਂ ਕਹਿੰਦੇ ਹੋ ਕਿ ਦੋਵਾਂ ਬੰਨਿਓ ਗੱਲ ਸੁਣਨੀ ਚਾਹੀਦੀ ਹੈ ਜਾਂ ਆਪਾਂ ਨੂੰ ਕਹਿ ਸਕਦੇ ਹਾਂ ਕਿ ਇੱਥੇ ਕੁੜੀ ਨੂੰ ਮਾਰਨਾ ਹੀ ਗਲਤ ਸੀ? ਕੀ ਕਹਿਣਾ ਚਾਹੋਗੇ ਕਮੈਂਟ 'ਚ ਆਪਣੀ ਰਾਏ ਜ਼ਰੂਰ ਦਿਓ ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖ ਲਈ ਆਪਣੇ ਪੇਜ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।